ਵਾਹ ਵੇ ਆਸ਼ਕਾ, ਵਾਹ ਵੇ ਆਸ਼ਕਾ, ਕਿਹੜਾ ਲੈਣ ਖਿਤਾਬ ਚੱਲਿਆ? ਕੱਲ੍ਹ ਤੂੰ ਪਾਕ ਪਵਿੱਤਰ ਬਣਿਆ, ਅੱਜ ਕਿਉਂ ਪਾਉਣ ਤੇਜ਼ਾਬ ਚੱਲਿਆ? ਆਸ਼ਕ ਨਹੀਂ ਤੂੰ ਜ਼ਾਲਮ ਲੱਗਦਾ, ਜ਼ੋਰ ਅਜ਼ਮਾਇਸ਼ੀ ਪਿਆਰ ਭਾਲਦਾ। ਟੱਪ ਦਹਿਲੀਜ਼ ਔਕਾਤ ਭੁੱਲ ਜੇ, ਘਰ ਸੁੱਚੀ ਸਲਵਾਰ ਭਾਲਦਾ। ਫੂਕ ਦਿਓ ਜੇ ਹੀਰ ਨਾ ਮੰਨੇ, ਤੋਰਨ ਨਵਾਂ ਰਿਵਾਜ ਚੱਲਿਆ। ਵਾਹ ਵੇ ਆਸ਼ਕਾ, ਵਾਹ ਵੇ ਆਸ਼ਕਾ, ਕਿਹੜਾ ਲੈਣ ਖਿਤਾਬ ਚੱਲਿਆ? ਕੱਲ੍ਹ ਤੂੰ ਪਾਕ ਪਵਿੱਤਰ ਬਣਿਆ, ਅੱਜ ਕਿਉਂ ਪਾਉਣ ਤੇਜ਼ਾਬ ਚੱਲਿਆ? ਜ਼ਿੰਦਗੀ ਦੇ ਰੰਗ ਮੁੱਕ ਜਾਂਦੇ ਨੇ, ਜਲਿਆ ਮੁੱਖ ਨਾ ਬੋਲੀ ਪਾਉਂਦਾ। ਰਾਹਾਂ ਚੋਂ ਘਰ ਮੁੜਦੇ ਆਸ਼ਿਕ, ਕੋਈ ਨਾ ਲੈ ਕੇ ਡੋਲੀ ਆਉਂਦਾ। ਮੁੱਕ ਗਏ ਰਿਸ਼ਤੇ ਰੂਹਾਂ ਵਾਲੇ, ਰੱਬ ਨੂੰ ਲਾਉਣ ਆਵਾਜ਼ ਚੱਲਿਆ। ਵਾਹ ਵੇ ਆਸ਼ਕਾ, ਵਾਹ ਵੇ ਆਸ਼ਕਾ, ਕਿਹੜਾ ਲੈਣ ਖਿਤਾਬ ਚੱਲਿਆ? ਕੱਲ੍ਹ ਤੂੰ ਪਾਕ ਪਵਿੱਤਰ ਬਣਿਆ, ਅੱਜ ਕਿਉਂ ਪਾਉਣ ਤੇਜ਼ਾਬ ਚੱਲਿਆ? ਰੱਬ ਦੀ ਧੀ ਉਹ ਸਦਾ ਰਹੂਗੀ, ਵਿੱਚ ਸੁਰਗਾਂ ਦੇ ਗਿੱਧਾ ਪਾਉਂਦੀ। ਮਰਜੂ ਪੁਰਜਾ ਕਿਸੇ ਅੱਖ ਦਾ, ਰਹੂ ਬਾਪ ਦੀ ਧੀ ਜਿਉਂਦੀ। ਚਿਹਰੇ ਫੂਕ ਕੇ ਸੋਚੀਂ ਨਾ ਤੂੰ, ਖੋਹਣ ਉਸ ਦਾ ਤਾਜ ਚੱਲਿਆ। ਵਾਹ ਵੇ ਆਸ਼ਕਾ, ਵਾਹ ਵੇ ਆਸ਼ਕਾ, ਕਿਹੜਾ ਲੈਣ ਖਿਤਾਬ ਚੱਲਿਆ? ਕੱਲ੍ਹ ਤੂੰ ਪਾਕ ਪਵਿੱਤਰ ਬਣਿਆ, ਅੱਜ ਕਿਉਂ ਪਾਉਣ ਤੇਜ਼ਾਬ ਚੱਲਿਆ? ਭੈਣਾਂ, ਵਹੁਟੀ, ਧੀ ਧਿਆਣੀ, ਤਿੰਨ ਰੰਗ ਕੱਢ ਕੇ ਵੇਖ ਜ਼ਿੰਦਗੀ। ਕਿੱਥੋਂ ਲੱਭਣੀਆਂ ਦੱਸ ਅਸੀਸਾਂ, ਮਾਂ ਨੂੰ ਛੱਡ ਕੇ ਵੇਖ ਜ਼ਿੰਦਗੀ। ਹੁਣ ਦੱਸ ਕਿੱਥੇ ਭੁੱਲ ਕੇ ਚੀਮੇ, ਇਹ ਚਾਰੇ ਅਲਫਾਜ਼ ਚੱਲਿਆ। ਵਾਹ ਵੇ ਆਸ਼ਕਾ, ਵਾਹ ਵੇ ਆਸ਼ਕਾ, ਕਿਹੜਾ ਲੈਣ ਖਿਤਾਬ ਚੱਲਿਆ? ਕੱਲ੍ਹ ਤੂੰ ਪਾਕ ਪਵਿੱਤਰ ਬਣਿਆ, ਅੱਜ ਕਿਉਂ ਪਾਉਣ ਤੇਜ਼ਾਬ ਚੱਲਿਆ? ਵਾਹ ਵੇ ਆਸ਼ਕਾ, ਵਾਹ ਵੇ ਆਸ਼ਕਾ, ਕਿਹੜਾ ਲੈਣ ਖਿਤਾਬ ਚੱਲਿਆ।